ਜੀ, ਅੱਜ ਦੀ ਆਪਣੀ ਵੀਡੀਓ ਹੈਗੀ ਹੈ ਸਮਰ ਦੁਪੱਟਾ ਕਲੈਕਸ਼ਨ, ਤੇ ਆਪਾਂ ਦੱਸਾਂਗੇ ਤੁਹਾਨੂੰ ਆਪਣੇ ਕੋਲ ਕਿੰਨੇ ਦੁਪੱਟੇ ਨੇ ਸਮਰ ਦੇ ਲਈ, ਕੀ ਕੀ ਪ੍ਰਾਈਸ ਨੇ ਇਹਨਾਂ ਦੇ, ਤੇ ਕਿੱਥੋਂ ਕਿੱਥੋਂ ਬਾਈ ਕੀਤੇ ਨੇ ਆਪਾਂ, ਤੇ ਕਿੰਨ ਕੀ ਕੀ ਰੇਟਾਂ ਦੇ ਹੈਗੇ ਨੇ, ਤੇ ਇਸ ਟਾਈਮ ਆਪਣੇ ਕੋਲ ਸਮਰ ਵਕੇਸ਼ਨ ਦੇ ਵਿੱਚ ਕਿੰਨੇ ਦੁਪੱਟੇ ਅਵੇਲੇਬਲ ਨੇ, ਕਿੰਨੇ ਆਪਾਂ ਘਰ ਲਾਏ ਹੋਏ ਨੇ ਤੇ ਕਿੰਨੇ ਆਪਣੇ ਕੋਲ ਬਿਲਕੁਲ ਆਪਾਂ ਜੇ ਟੱਚ ਨਹੀਂ ਕੀਤੇ ਹਜੇ ਤੱਕ ਕਿੰਨੇ ਪਏ ਨੇ, ਆਪਾਂ ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓਜ਼ ਕਿੱਦਾਂ ਦੀ ਲੱਗੀ ਤੇ ਕਿਹੜੇ ਕਿਹੜੇ ਦੁਪੱਟੇ ਤੁਹਾਨੂੰ ਜ਼ਿਆਦਾ ਸੋਹਣੇ ਲੱਗੇ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤੇ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਇੱਕ ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵਲੌਗਸ ਦੇ ਵਿੱਚ ਕਿਸ ਤਰ੍ਹਾਂ ਦੇ ਤੁਹਾਨੂੰ ਵਲੌਗਸ ਚਾਹੀਦੇ ਨੇ, ਮਤਲਬ ਕਿਸ ਚੀਜ਼ ਦੇ ਅਕੋਰਡਿੰਗ ਮਤਲਬ ਤੁਹਾਨੂੰ ਵਲੌਗਸ ਚਾਹੀਦੇ, ਉਸ ਉਸ ਸਮੇਂ ਜਿਹੜੀ ਤੁਹਾਡੀ ਡਿਮਾਂਡ ਹੋਊਗੀ ਵਲੌਗ ਦੇ ਪ੍ਰਤੀ, ਉਹ ਵਲੌਗ ਵੀ ਆਪਾਂ ਬਣਾ ਕੇ ਤੁਹਾਨੂੰ ਪਾਵਾਂਗੇ। ਹਾਂਜੀ, ਅੱਜ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਸਮਰ ਦੁਪੱਟਾ ਕਲੈਕਸ਼ਨ ਦਿਖਾਈ ਜਾਵੇ, ਕਿਉਂਕਿ ਦੁਪੱਟੇ ਅੱਜ ਧੋਤੇ ਹੋਏ ਸੀ, ਕਾਫੀ ਪਏ ਹੋਏ ਸੀ। ਮੈਂ ਕਿਹਾ ਚਲੋ ਸਾਂਭਣ ਲੱਗੀ ਸੀ, ਮੈਂ ਕਿਹਾ ਚਲੋ ਅੱਜ ਕਿਉਂ ਨਾ ਤੁਹਾਨੂੰ ਦੁਪੱਟਾ ਕਲੈਕਸ਼ਨ ਦਿਖਾ ਦਈਏ ਆਪਣੇ ਕੋਲ ਕਿਹੜੀ ਕਿਹੜੀ ਹੈ। ਲਓ ਜੀ, ਸਟਾਰਟ ਕਰਦੇ ਹਾਂ। ਆਪਣੇ ਵਿਆਹ ਨੂੰ ਹੋ ਗਏ ਜੀ ਚਾਰ ਸਾਲ, ਸੋ ਆਪਣੇ ਚਾਰ ਸਾਲਾਂ ਦੇ ਵਿੱਚ ਆਪਾਂ ਕਿੰਨੇ ਦੁਪੱਟੇ ਬਾਈ ਕੀਤੇ ਨੇ। ਜਸਟ ਜਿਵੇਂ ਘਰੇ ਲੈਣ ਲਈ ਆਪਾਂ ਕਾਟਨ ਦੇ ਦੁਪੱਟੇ ਕਹਿੰਦੇ ਆਪਾਂ, ਉਹ ਵਾਲੇ ਦੁਪੱਟੇ ਆਪਾਂ ਕਿੰਨੇ ਬਾਈ ਕੀਤੇ ਨੇ ਚਾਰ ਸਾਲਾਂ ਦੇ, ਤੇ ਦਿਖਾਉਂਦੇ ਹਾਂ ਤੁਹਾਨੂੰ ਕਿਹੜੇ ਕਿਹੜੇ ਦੁਪੱਟੇ। ਦੱਸਿਓ ਕਮੈਂਟ ਕਰਕੇ ਜ਼ਰੂਰ ਤੁਹਾਨੂੰ ਕਿਹੜਾ ਮੇਰਾ ਦੁਪੱਟਾ ਵਧੀਆ ਲੱਗਾ। ਚਲੋ ਜੀ, ਸ਼ੁਰੂ ਕਰਦੇ ਹਾਂ ਨੰਬਰ ਇੱਕ ਤੋਂ ਆਪਾਂ। ਸਭ ਤੋਂ ਪਹਿਲਾਂ ਮੈਰਿਜ ਤੋਂ ਬਾਅਦ ਆਪਾਂ ਆਹ ਦੁਪੱਟਾ ਲਿਆ ਸੀ, ਟਾਈ ਡਾਈ ਕਨਸੈਪਟ ਜਿਹਦਾ, ਇਹਦਾ ਵੇਖੋ ਟਾਈ ਡਾਈ ਜੇ ਕਲਰਫੁਲ ਜਿਹਾ ਜਿਵੇਂ। ਇਹ ਦੁਪੱਟਾ ਆਪਾਂ ਲਿਆ ਸੀ I think ਇੱਕ ਸੌ ਵੀਹ ਦਾ, ਤੇ ਉਦੋਂ ਮੰਮਾ ਨੇ ਤੇ ਮੈਂ ਲੈ ਕੇ ਆਈ ਸੀ, ਮੈਨੂੰ ਲੱਗਦਾ ਦੋ ਮੰਡੀੋਂ ਲੈ ਕੇ ਆਈ ਸੀ, ਮਤਲਬ ਗੋਨਿਆਣਾ ਮੰਡੀ ਤੋਂ ਆਪਾਂ ਲਿਆ ਸੀ, ਬਾਈ ਕੀਤਾ ਸੀ, ਇੱਕ ਸੌ ਵੀਹ ਰੁਪਏ ਦਾ ਸੀ ਇਹ ਵਾਲਾ ਦੁਪੱਟਾ ਆਪਣਾ। ਠੀਕ ਹੈ ਜੀ, ਚਲੋ ਜੀ ਨੈਕਸਟ ਆਪਾਂ ਕਰਦੇ ਹਾਂ ਜਿਹੜੇ ਪਹਿਲਾਂ ਦੇ ਆਪਾਂ ਸ਼ੋਅ ਕਰਦੇ ਹਾਂ ਤੁਹਾਨੂੰ। ਲਓ ਜੀ, ਇਹ ਤੋਂ ਬਾਅਦ ਆਪਣਾ ਪਿਛਲੇ ਸਾਲ ਲਿਆ ਸੀ ਆਪਾਂ ਜੀ ਆਹ ਦੁਪੱਟਾ, ਇਹ ਮੇਰਾ ਫੇਵਰੇਟ, ਇਹਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ। ਲਓ ਜੀ, ਚੈੱਕ ਕਰੋ ਇਹਦਾ ਪ੍ਰਿੰਟ, ਇਹਦਾ ਪ੍ਰਿੰਟ ਬਹੁਤ ਸੋਹਣਾ। ਤੇ ਮੈਂ ਜ਼ਿਆਦਾਤਰ ਇਹ ਤੁਸੀਂ ਮੇਰੇ ਵਲੌਗਸ ਦੇ ਵਿੱਚ ਦੇਖਿਆ ਹੋਊਗਾ, ਮਾਰਨਿੰਗ ਰੂਟੀਨ ਦੇ ਵਿੱਚ ਵੀ ਲਿਆ ਹੋਇਆ ਦੇਖੋਗੇ, ਮੈਂ ਜ਼ਿਆਦਾਤਰ ਯੂਜ਼ ਕਰਦੀ ਹਾਂ। ਇਹ ਮੇਰਾ ਫੇਵਰੇਟ ਦੁਪੱਟਾ ਹੈ, ਇਹ ਵੀ ਅੱਧੀ ਯੂਜ਼ ਕੀਤਾ। ਇਹ ਵੀ ਆਪਣਾ ਪਿਛਲੇ ਸਾਲ ਦਾ ਹੈ ਜੀ। ਇਹ ਉਦੋਂ ਟ੍ਰੈਂਡ ਜਿਹਾ ਚੱਲਿਆ ਸੀ ਨਾ ਫਲਾਵਰ ਵਾਲਾ, ਫਲਾਵਰ ਵਾਲਾ ਦੁਪੱਟੇ ਦਾ ਟ੍ਰੈਂਡ ਚੱਲਿਆ ਸੀ, ਆਪਾਂ ਉਦੋਂ ਫਲਾਵਰ ਵਾਲਾ ਆਪਾਂ ਟ੍ਰੈਂਡ ਦੇ ਅਕੋਰਡਿੰਗ ਚੀਜ਼ ਜ਼ਰੂਰ ਲੈ ਲੈਂਦੇ, ਭਾਵੇਂ ਪਾਈਏ ਕਰੀਏ ਨਾ ਵੇਅਰ ਕਰੀਏ। ਪਰ ਇਸ ਟਾਈਮ ਤੁਸੀਂ ਮੇਰੇ ਵਲੌਗਸ ਦੇ ਵਿੱਚ ਇਹ ਵੀ ਦੁਪੱਟਾ ਦੇਖਿਆ ਹੋਊਗਾ, ਜ਼ਿਆਦਾਤਰ ਮੇਰੇ ਵੇਅਰ ਕੀਤੇ ਹੋਏ ਮੈਂ ਦਿਖਾਉਂਦੀ ਹੁੰਦੀ ਤੁਹਾਨੂੰ। ਲਓ ਜੀ, ਆਹ ਦੁਪੱਟਾ ਆ ਗਿਆ, ਇਹ ਆਪਣਾ ਪਿਛਲੇ ਤੋਂ ਪਿਛਲੇ ਸਾਲ ਦਾ ਦੁਪੱਟਾ ਹੈ ਜੀ। ਇਹ ਅਬੋਹਰ ਤੋਂ ਬਾਈ ਕੀਤਾ ਸੀ ਮੰਮਾ ਨੇ, ਪੇਕੇ ਮੰਮਾ ਨੇ, ਦੂਜੀ ਮੰਮਾ ਨੇ ਆਪਣਾ ਬਾਈ ਕੀਤਾ ਸੀ। I think ਇਹ ਆਇਆ ਸੀ ਵਨ ਸੌ ਕਿ ਇੱਕ ਸੌ ਵੀਹ ਰੁਪਏ ਦਾ ਹੀ ਆਇਆ ਸੀ ਇਹ ਵੀ। ਉਹ ਸਾਰਿਆਂ ਦਾ ਰੇਟ ਸੌ ਸੌ ਰੁਪਏ ਆ ਮੈਨੂੰ ਲੱਗਦਾ ਪਹਿਲਾਂ ਵਾਲਿਆਂ ਦਾ। ਲਓ ਜੀ, ਕਾਲ ਸੀ ਆਪਣਾ। ਇਹ ਹਜੇ ਆਪਣੇ ਤਿੰਨ ਤੋਂ ਚਾਰ ਦੁਪੱਟੇ ਹਜੇ ਜਿਹੜੇ ਕਿ ਆਪਾਂ ਮਿਲ ਨਹੀਂ ਰਹੇ, ਉਹ ਵੀ ਹਜੇ ਹੈਗੇ, ਉਹ ਕਿਸੇ ਦਿਨ ਚਲੋ ਫੇਰ ਦਿਖਾ ਦਾਂਗੇ। ਲਓ ਜੀ, ਇੱਕ ਯੈਲੋ ਦਾ ਟ੍ਰੈਂਡ ਜਿਹਾ ਆਇਆ ਸੀਗਾ, ਯੈਲੋ ਲੈ ਲਿਆ ਸੀ ਮੈਂ।
ਲਓ ਜੀ, ਦੇਖੋ, ਯੈਲੋ ਬਹੁਤ ਸੋਹਣਾ ਦੁਪੱਟਾ। ਬਾਹਲਾ ਇਹ ਲੰਬਾ ਨਹੀਂ ਹੈਗਾ, ਬਾਹਲਾ ਲੰਬਾਈ 'ਚ ਹੈਗਾ, ਚੌੜਾਈ 'ਚ ਘੱਟ ਇੰਨਾ ਕੀ। ਇਹ ਸੋਹਣਾ ਬਹੁਤ ਲੱਗਦਾ ਮੈਨੂੰ। ਸਮ ਟਾਈਮ ਤੁਸੀਂ ਮੇਰੇ ਵੀਡੀਓਜ਼ ਦੇਖਿਆ ਹੋਊਗਾ ਤੁਸੀਂ ਮੈਨੂੰ ਲੈਂਦੇ ਹੋਏ। ਲਓ ਜੀ, ਆਹ ਦੁਪੱਟੇ ਜੀ ਇਧਰੋਂ ਮੰਮੀ ਦੀ, ਮਤਲਬ ਆਪਣੀ ਸੱਸ ਮਾਂ ਮੰਮੀ ਦੀ ਜਿਹੜੀ ਮੰਮੀ ਹੈ, ਮਤਲਬ ਆਪਣੀ ਨਾਨੀ ਆ, ਉਹਨਾਂ ਨੇ ਆਪਣੇ ਪਿੰਡੋਂ ਲਿਆ ਕੇ ਦਿੱਤੇ ਸੀ ਆਹ ਵਾਲੇ ਦੁਪੱਟੇ। ਮੈਨੂੰ ਇਹਨਾਂ ਦਾ ਪ੍ਰਾਈਸ ਨਹੀਂ ਪਤਾ, ਐਜ਼ ਅ ਗਿਫਟ ਹੀ ਆਪਾਂ ਲਏ ਆ ਉਹਨਾਂ ਤੋਂ ਤਾਂ। ਸੀ ਇਹਦਾ ਬਾਰਡਰ ਬਹੁਤ ਸੋਹਣਾ ਬਣਿਆ ਹੋਇਆ ਤੇ ਵਿਚਕਾਰੋਂ ਸਾਰੀ ਪਲੇਨ ਹੈ। ਆਈ ਸ਼ੋ you, ਮੈਂ ਤੁਹਾਨੂੰ ਦਿਖਾਉਂਦੀ ਹਾਂ। ਵਿਚਕਾਰੋਂ ਸਾਰੀ ਪਲੇਨ ਹੈ, ਸਾਈਡਾਂ ਤੇ ਬਾਰਡਰ ਬਣਿਆ ਹੋਇਆ, ਸੋਹਣਾ ਦੁਪੱਟਾ ਹੈ। ਤੇ ਮੈਂ ਸਮ ਟਾਈਮ ਇਹ ਵੀ ਹੁਣ ਇਹ ਨਾ ਅੱਜ ਹੀ ਮੈਨੂੰ ਮਿਲਿਆ ਹੈਗਾ ਦੁਪੱਟਾ, ਇੱਥੇ ਟੋਕਰੀ 'ਚ ਪਿਆ ਸੀ ਤੇ ਮੈਂ ਮੈਨੂੰ ਲੱਗਦਾ ਇੱਕ ਦੋ ਵਾਰੀ ਵੀਡੀਓਜ਼ ਲਿਆ ਹੋਵੇ ਤਾਂ ਲਿਆ ਹੋਵੇ, ਅਦਰਵਾਈਜ਼ ਮੈਨੂੰ ਲੱਗਦਾ ਨਹੀਂ ਲਿਆ, ਬਾਕੀ ਯਾਦ ਨਹੀਂ ਮੈਨੂੰ ਲੱਗਦਾ। ਇਹਦੇ ਪ੍ਰਾਈਸ ਇਹਦਾ ਮੈਨੂੰ ਪਤਾ ਨਹੀਂ ਜੀ। ਹਾਂਜੀ, ਬਾਕੀ ਦੁਪੱਟਾ ਗੱਲ ਕਰਦੇ ਆਪਾਂ ਤੁਹਾਡੇ ਨਾਲ। ਲਓ ਜੀ, ਆਹ ਦੁਪੱਟਾ ਆਪਾਂ ਨੂੰ ਆਇਆ ਪਿਛਲੇ ਸਾਲ। ਆਹ ਦੁਪੱਟਾ ਚੰਡੀਗੜ੍ਹ ਤੋਂ ਆਇਆ ਜੀ। ਇਹ ਦੁਪੱਟਾ ਬ੍ਰਦਰ ਨੇ ਲਿਆਂਦਾ ਸੀ, ਮੰਮਾ ਨੂੰ ਗਿਫਟ ਕੀਤਾ ਸੀ ਚੰਡੀਗੜ੍ਹੋਂ ਲਿਆ ਕੇ। ਦੁਪੱਟਾ ਬਹੁਤ ਸੋਹਣਾ ਹੈ ਤੇ ਇਹ ਮੰਮਾ ਨੂੰ ਲੱਗਾ ਛੋਟਾ ਤੇ ਮੰਮਾ ਨੇ ਸੋਚਿਆ ਕਿ ਤੁਸੀਂ ਐਕਟਿਵਾ ਤੇ ਮੂੰਹ ਵਗੈਰਾ ਬੰਨ੍ਹ ਲੈਂਦੇ ਹੋ ਬੇਟਾ, ਤੁਸੀਂ ਲੈ ਲਓ। ਉਹਨਾਂ ਨੇ ਮੈਨੂੰ ਗਿਫਟ ਕਰਤਾ ਇਹ ਵਾਲਾ ਦੁਪੱਟਾ। ਬਹੁਤ ਸੋਹਣਾ ਬਟਰਫਲਾਈ ਵਾਲਾ ਹੈਗਾ, ਬਹੁਤ ਸੋਹਣਾ ਦੁਪੱਟਾ ਹੈ। ਇਹ ਸਕਾਰਫ ਟਾਈਪ ਹੈ, ਮਤਲਬ ਆਪਾਂ ਫੇਸ ਕਵਰ ਕਰਦੇ ਹਾਂ ਨਾ ਉਸ ਟਾਈਪ। ਇਹਦਾ ਪ੍ਰਾਈਸ I think ਮੈਨੂੰ ਲੱਗਦਾ ਸਾਢੇ ਤਿੰਨ ਸੌ ਸੀ ਮੈਨੂੰ ਲੱਗਦਾ, ਉਹਨੇ ਚੰਡੀਗੜ੍ਹੋਂ ਬਾਈ ਕੀਤਾ ਸੀ। ਨੈਕਸਟ ਦਿਖਾਉਂਦੇ ਹਾਂ ਜੀ ਹੁਣ ਵਾਲੀ ਕਲੈਕਸ਼ਨ ਦੇ ਵਿੱਚੋਂ ਐਤਕੀ ਸਾਲ ਵਾਲੇ ਸਾਰੇ ਵਿਖਾਉਂਦੇ ਹਾਂ ਤੁਹਾਨੂੰ, ਕਿਉਂਕਿ ਜਿਹੜੇ ਪੁਰਾਣਾ ਮਾਲ ਆ ਸਾਰਾ ਦਿਖਾਤਾ ਤੁਹਾਨੂੰ। ਆਹ ਪਿਛਲੇ ਸਾਲ ਲਈ ਸੀ ਇਹ ਦੁਪੱਟਾ, ਇੱਕ ਆ ਲਿਆ ਸੀ। ਇਹ ਲੀਲਨ ਦਾ ਬਹੁਤ ਹੀ ਵੱਡਾ ਦੁਪੱਟਾ ਹੈ, ਜਿੰਨਾ ਕਹਿ ਲਓ ਬਹੁਤ ਵੱਡਾ ਦੁਪੱਟਾ ਹੈ, ਬਹੁਤ ਸੋਹਣਾ ਦੁਪੱਟਾ ਹੈ ਇਹ। ਇਹ ਥੋੜਾ ਹੈਵੀ ਹੈ, ਇਸ ਕਰਕੇ ਮੈਂ ਨਹੀਂ ਯੂਜ਼ ਕਰ ਰਹੀ ਵੀਡੀਓਜ਼ ਵਿੱਚ, ਤੁਸੀਂ ਅਜੇ ਮੇਰੇ ਦੇਖਿਆ ਨਹੀਂ ਹੋਣਾ। ਚਲੋ ਜੀ, ਆ ਗਈ ਆਪਣੀ ਇਸ ਟਾਈਮ ਦੇ ਨਵੇਂ ਜਿਹੜੇ ਆਪਾਂ ਯੂਜ਼ ਕਰ ਰਹੇ ਹਾਂ ਇਸ ਟਾਈਮ। ਲਓ ਜੀ, ਆ ਵੀ ਆਪਣੇ ਪਿਛਲੇ ਸਾਲ ਦੇ। ਇਹ ਆਪਣਾ ਇੱਕ ਨਾ ਰੈੱਡ ਕਲਰ ਦਾ ਸੂਟ ਸੀਗਾ ਤੇ ਉਹਦੇ ਨਾਲ ਮੰਮੀ ਉਹ ਵੀ ਵੈਸੇ ਲੈ ਆਏ ਸੀ ਤੇ ਆਪਣੇ ਸੂਟ ਨਾਲ ਵੀ ਮਿਲ ਗਈ ਸੀ ਤੇ ਆਪਾਂ ਉਹ ਵੀ ਲੈ ਲੈਂਦੇ ਹਾਂ, ਜਿਵੇਂ ਮਰਜ਼ੀ ਲੈ ਲਓ। ਬਹੁਤ ਸੋਹਣਾ ਦੁਪੱਟਾ, ਸੌ ਰੁਪਏ ਦਾ ਹੀ ਇਹ ਆਇਆ ਸੀ। ਕਾਫੀ ਮਹਿੰਗੇ ਨਹੀਂ ਹੈਗੇ ਸੌ ਰੁਪਏ ਵਾਲੇ। ਪਹਿਲਾਂ ਕਿਉਂਕਿ ਤੁਹਾਨੂੰ ਪਤਾ ਪਹਿਲਾਂ ਤਾਂ ਸੌ ਰੁਪਏ ਦਾ ਹੀ ਕਾਟਨ ਦਾ ਦੁਪੱਟਾ ਮਿਲ ਜਾਂਦਾ ਸੀ ਤੇ ਪਿਛਲੇ ਸਾਲ I think ਇੱਕ ਸੌ ਵੀਹ ਦਾ ਹੋ ਗਿਆ ਸੀ, ਇੱਕ ਸੌ ਪੱਚੀ ਦਾ ਦੇਣ ਲੱਗ ਗਏ ਸੀ, ਕੋਈ ਇੱਕ ਸੌ ਤੀਹ ਦਾ ਵੀ, ਇੱਕ ਸੌ ਤੀਹ ਦਾ ਵੀ ਦੇਣ ਲੱਗ ਗਿਆ, ਇੱਕ ਸੌ ਵੀਹ ਦਾ ਵੀ। ਇੱਕ ਕੋਈ ਲੱਗੀ ਫੱਬੀ ਲਾਈ ਜਾਂਦੇ ਸੀ, ਕੋਈ ਇੱਕ ਸੌ ਵੀਹ ਦਾ ਲਾ ਲੈਂਦਾ ਸੀ, ਕੋਈ ਇੱਕ ਸੌ ਪੱਚੀ ਦਾ, ਕੋਈ ਇੱਕ ਸੌ ਤੀਹ ਦਾ। ਸੋ ਹੁਣ ਅੱਜ ਕੱਲ੍ਹ ਪਤਾ ਤੁਹਾਨੂੰ ਟ੍ਰੈਂਡ ਬਦਲ ਗਿਆ ਤੇ ਦੁਪੱਟਿਆਂ ਦਾ ਕਲੈਕਸ਼ਨ ਦੇ ਵਿੱਚ ਵੀ। ਸੋ ਮੈਂ ਤੁਹਾਨੂੰ ਦਿਖਾਉਂਗੀ ਇੱਕ, ਸੱਚ ਸੌਰੀ, ਆ ਮੇਰਾ ਦੁਪੱਟਾ ਪਹਿਲਾਂ ਦਾ ਲਿਆ ਹੋਇਆ, ਮੈਂ ਪਿਛਲੇ ਸਾਲ ਦਾ ਲਿਆ, ਬਟ ਯੂਜ਼ ਹੈ ਹੁਣ ਲਾਇਆ ਆਪਾਂ, ਐਤਕੀ ਯੂਜ਼ ਕਰਨਾ ਸ਼ੁਰੂ ਕੀਤਾ। ਮਤਲਬ ਪਏ ਸੀ ਜਿਵੇਂ ਅਲੱਗ ਆਪਣੇ ਨਵੇਂ, ਸੋ ਐਤਕੀ ਮੈਂ ਇਹਨੂੰ ਵੇਅਰ ਕੀਤਾ। ਦੋ ਤਿੰਨ ਵਾਰੀ ਲਿਆ ਹੋਊਗਾ ਮੈਨੂੰ ਲੱਗਦਾ, ਹੁਣ ਵਲੌਗਸ ਵਿੱਚ ਲਿਆ ਮੈਨੂੰ ਲੱਗਦਾ, ਸ਼ੁਰੂ ਕਰਤਾ ਮੈਂ ਲੈਣਾ। ਤੇ ਇਹ ਮੈਨੂੰ ਲੱਗਦਾ ਇੱਕ ਸੌ ਵੀਹ ਰੁਪਏ ਦਾ ਦੁਪੱਟਾ ਸੀ। ਬਹੁਤ ਲੰਮਾ ਦੁਪੱਟਾ ਹੈ, ਖੁੱਲ੍ਹਾ ਚੌੜਾ ਵਧੀਆ ਜਿਵੇਂ ਕਹਿ ਲਈਏ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਆਹ ਹੋਰ ਦੱਸਦੇ ਆ, ਹੁਣ ਮੈਂ ਜਾ ਕੇ ਆਈ ਸੀ, ਤੁਹਾਨੂੰ ਪਤਾ ਛੁੱਟੀਆਂ ਦੇ ਵਿੱਚ ਛੁੱਟੀਆਂ ਦੇ ਵਿੱਚ ਮੰਮੀ ਕੋਲ, ਤੇ ਮੰਮੀ ਨੇ ਉੱਥੇ ਲਿਆ ਸੀ ਕਾਟਨ ਦੇ ਦੁਪੱਟੇ ਤੇ ਆਹ ਲਿਆ ਸੀ ਇੱਕ ਮੇਰੇ ਜੋਗਾ।
ਜਿਵੇਂ ਕੱਪੜੇ ਵਗੈਰਾ ਵੀ ਦਿੱਤੇ ਸੀ ਤਾਂ ਆਪਾਂ ਨੂੰ ਛੁੱਟੀਆਂ ਚ, ਊਂ ਗਏ ਸੀ ਆਪਾਂ ਜੋ ਛੁੱਟੀਆਂ ਚ ਹੁਣ, ਤੇ ਆਪਾਂ ਨੂੰ ਆਹ ਦੁਪੱਟਾ ਮੰਮੀ ਨੇ ਲਿਆ ਕੇ ਦਿੱਤਾ ਸੀ, ਆਪਣੀ ਪਸੰਦ ਦਾ ਹੀ ਲਿਆ ਕੇ ਦਿੱਤਾ ਸੀ। ਐਤਕੀ ਮੰਮੀ ਨੇ ਸੂਟ ਵੀ ਆਪਣੀ ਪਸੰਦ ਦਾ ਹੀ ਲਿਆ ਕੇ ਦਿੱਤਾ ਤੇ ਬਹੁਤ ਸੋਹਣਾ ਸੂਟ ਲਿਆ ਕੇ ਦਿੱਤਾ ਸੀ ਆਪਾਂ ਨੂੰ। ਲਓ ਜੀ, ਇਹ ਦੁਪੱਟਾ ਵੀ ਬਹੁਤ ਸੋਹਣਾ, ਪ੍ਰਿੰਟ ਬਹੁਤ ਸੋਹਣਾ ਇਹਦਾ। ਇਹਦਾ ਮੇਰੇ ਸੌ ਰੁਪਏ ਹੀ ਦੱਸ ਰਹੀ ਸੀ ਮੰਮੀ ਕਿ ਸੌ ਸੌ ਰੁਪਏ ਦੀ ਸੇਲ ਸੀ, ਮਤਲਬ ਬਹੁਤ ਵਧੀਆ ਦੁਪੱਟੇ ਸੌ ਰੁਪਏ ਦੇ ਵਿੱਚ ਮਿਲ ਗਏ ਉੱਥੇ। ਤੇ ਇਸ ਟਾਈਮ ਆਪਾਂ ਬਾਏ ਇੱਕ ਆਪਾਂ ਘਰੇ ਤਿਆਰ ਕਰਾਇਆ ਸੀ ਜੀ, ਕਾਟਨ ਦਾ ਦੁਪੱਟਾ ਲੈ ਲੈ ਕੇ ਨਾ ਵੈਲ ਦਾ, ਤੇ ਆਪਾਂ ਸਾਈਡ ਤੇ ਆਹ ਲੈਸ ਦਾ ਨਾਂ ਨਹੀਂ ਮੈਨੂੰ ਪਤਾ ਕਿਹੜੀ ਲੈਸ ਕਹਿੰਦੇ ਇਹਨੂੰ ਆਪਾਂ, ਮੁੱਠੀ ਭੰਨ I think ਇਹਨੂੰ ਮੁੱਠੀ ਭੰਨ ਗੋਟਾ ਕਹਿੰਦੇ ਆ। ਸੋ ਆਪਾਂ ਆਹ ਮੁੱਠੀ ਭੰਨ ਗੋਟਾ ਲਾ ਲਿਆ ਸੀ ਇੱਥੇ, ਬਹੁਤ ਸੋਹਣਾ ਤਿਆਰ ਹੋਇਆ ਸੀ ਤੇ ਬਹੁਤ ਵਧੀਆ ਖੁੱਲਾ ਡੁੱਲਾ ਆਪਣਾ ਘਰੇ ਤਿਆਰ ਕੀਤਾ ਹੋਇਆ ਇਹ ਦੁਪੱਟਾ। ਇਹ ਫੁੱਲ ਵੈਲ ਲੈ ਕੇ ਤੇ ਆਪਾਂ ਮੁੱਠੀ ਭੰਨ ਗੋਟਾ ਲਾ ਕੇ ਇਹਨੂੰ ਤਿਆਰ ਕਰਿਆ ਸੀ ਤੇ ਬਹੁਤ ਸੋਹਣਾ ਰੈਡੀ ਹੋ ਗਿਆ ਸੀ। ਬਹੁਤ ਲੰਬਾ ਚੌੜਾ ਹੈਗਾ, ਮਤਲਬ ਕਾਫੀ ਲੰਬਾਈ 'ਚ ਢਾਈ ਮੀਟਰ ਦਾ ਫੁੱਲ ਤਿਆਰ ਕਰਿਆ। ਤੇ ਐਤਕੀ ਆਪਾਂ ਕਿਹੜੇ ਕਿਹੜੇ ਦੁਪੱਟੇ ਬਾਏ ਕੀਤੇ ਤੁਹਾਨੂੰ ਮੈਂ ਇਹ ਵੀ ਦੱਸ ਦਿੰਦੀ। ਸੌਰੀ, ਇਹ ਵੀ ਆਪਣਾ ਪਿਛਲੇ ਸਾਲ ਦਾ ਦੁਪੱਟਾ ਹੀ ਆ, ਕਿਉਂਕਿ ਪਿਛਲੇ ਸਾਲ ਆ ਮੈਨੂੰ ਇਦਾਂ ਹੁੰਦਾ ਜਿਹੜੀ ਚੀਜ਼ ਸੋਹਣੀ ਲੱਗਦੀ ਮੈਂ ਲੈ ਲੈਂਦੀ ਹੁੰਦੀ, ਯੂਜ਼ ਕਈ ਵਾਰ ਆਪਾਂ ਲੇਟ ਕਰਦੇ ਹੁੰਦੇ ਆ, ਲੈ ਕੇ ਰੱਖ ਲੈਂਦੇ। ਆਹ ਦੁਪੱਟਾ ਬਹੁਤ ਸੋਹਣਾ ਹੈਗਾ, ਇਹਦਾ ਪ੍ਰਿੰਟ ਦੇਖੋ ਤੁਸੀਂ, ਇਹਦੇ ਨਾ ਛਾਪਾ ਟਾਈਪ ਪ੍ਰਿੰਟ ਆ ਤੇ ਅਗਲੇ ਨੂੰ ਲੱਗਦਾ ਕਢਾਈ ਕਰੀ ਹੋਈ ਆ, ਤੁਹਾਨੂੰ ਵੀ ਲੱਗੂਗਾ ਸ਼ਾਇਦ ਕਢਾਈ ਕਰੀ ਹੋਈ, ਪਰ ਇਹਦੇ ਵਿੱਚ ਨਾ ਪ੍ਰਿੰਟ ਆ ਘੁੱਗੀਆਂ ਜਿਹੀਆਂ ਵਾਲਾ ਜੀ, ਬਹੁਤ ਸੋਹਣਾ ਪ੍ਰਿੰਟ ਆ, ਅਗਲੇ ਨੂੰ ਲੱਗਦਾ ਜਿਵੇਂ ਕੀ ਕੀਤਾ ਹੋਇਆ, ਕਢਾਈ ਕੀਤੀ ਹੋਈ ਆ, ਐਮਬੋਇਡਰੀ ਕੀਤੀ ਹੋਈ ਆ। ਬਹੁਤ ਸੋਹਣਾ ਦੁਪੱਟਾ ਇਹ ਵੀ ਇੱਕ ਸੌ ਵੀਹ ਦਾ ਸੀ, ਇੱਕ ਸੌ ਵੀਹ ਦਾ। ਤੇ ਅੱਜ ਕੱਲ੍ਹ ਤੁਹਾਨੂੰ ਹੁਣ ਜਿਹੜੇ ਮੈਂ ਐਤਕੀ ਸਾਲ ਬਾਈ ਕੀਤੇ ਉਹ ਦੱਸਦੀ ਤੁਹਾਨੂੰ, ਬਾਕੀ ਅਲੱਗ ਵੀ ਦੱਸਾਂਗੇ। ਤਾਂ ਐਤਕੀ ਆਪਾਂ ਬਾਈ ਕੀਤਾ ਜੀ ਇੱਕ ਆਹ ਜੈਪੁਰੀ ਦੁਪੱਟਾ ਬਾਈ ਕੀਤਾ ਐਤਕੀ, ਹੁਣ ਆਹ ਗਰਮੀਆਂ ਬਾਈ ਕੀਤਾ ਆਪਾਂ ਦੁਪੱਟਾ ਵਾਲਾ ਜੈਪੁਰੀ, ਬਹੁਤ ਸੋਹਣਾ ਦੁਪੱਟਾ ਹੈ। ਇਹ ਥ੍ਰੀ ਡੀ ਕਨਸੈਪਟ ਵਿੱਚ ਨੇ, ਗ੍ਰੀਨ, ਯੈਲੋ ਤੇ ਰੈੱਡ ਦੀ ਥ੍ਰੀ ਡੀ ਕਨਸੈਪਟ ਦੇ ਵਿੱਚ ਆ। ਤੇ ਆਪਾਂ ਡੇਢ ਸੌ ਦਾ ਬਾਈ ਕੀਤਾ ਸੀ, ਡੇਢ ਸੌ ਰੁਪਏ ਦਾ, ਬਹੁਤ ਸੋਹਣਾ ਦੁਪੱਟਾ ਹੈ। ਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੋਣ ਵਾਲੀ ਗਰਮੀ ਦੇ ਵਿੱਚ ਦੋ ਸੌ ਵਾਲਾ ਦੁਪੱਟਾ ਚੱਲਿਆ, ਕਿ ਸਾਰਿਆਂ ਨੂੰ ਪਤਾ ਹੀ ਹੋਊਗਾ ਦੋ ਸੌ ਰੁਪਏ ਦਾ ਦੁਪੱਟਾ ਲਾਉਂਦੇ ਆ। ਸੋ ਆਪਾਂ ਬਾਈ ਕੀਤਾ ਸੀ ਇੱਕ ਦੋ ਸੌ ਰੁਪਏ ਦਾ ਆਹ ਦੁਪੱਟਾ। ਆਲਵੇਜ਼ ਹੀ ਤੁਸੀਂ ਮੇਰੇ ਦੇਖਿਆ ਹੋਊਗਾ ਜ਼ਿਆਦਾਤਰ ਵੀਡੀਓਜ਼ ਵਿੱਚ ਆ ਲਿਆ ਹੁੰਦਾ, ਕਿਉਂਕਿ ਪੋਲਾ ਹੀ ਬਹੁਤ ਹੈ ਇਹ ਵਾਲਾ। ਇਹਦਾ ਮੰਨ ਕੇ ਚਲੋ ਜਿਗ ਜੈਗ ਹੋਰ ਹੀ ਪੈਟਰਨ ਆ, ਟਾਈ ਡਾਈ ਟਾਈਪ ਜਿਹਾ ਬਣਿਆ ਹੋਇਆ ਇਹਦਾ ਪੈਟਰਨ। ਤੇ ਬਹੁਤ ਹੀ ਜਿਹੜੇ ਦੋ ਸੌ ਦੁਪੱਟੇ ਨੇ ਸੌਫਟ ਤੇ ਕੋਮਲ ਵਾਲੇ ਨੇ ਤੇ ਬਹੁਤ ਹੀ ਸੋਹਣੇ। ਜ਼ਿਆਦਾਤਰ ਮੇਰੇ ਲਿਆ ਵੇਖਿਆ ਹੋਊਗਾ ਤੇ ਛੇਤੀ ਹੰਢ ਜੂ, ਕਿਉਂਕਿ ਮੈਂ ਸਭ ਤੋਂ ਜ਼ਿਆਦਾ ਯੂਜ਼ ਇਹ ਦੁਪੱਟੇ ਨੂੰ ਕਰਦੀ ਹਾਂ ਗਰਮੀ 'ਚ, ਕਿਉਂਕਿ ਮੈਂ ਜੱਪ ਨੂੰ ਜਦੋਂ ਵੀ ਲੈਣ ਜਾਂਦੀ ਸਕੂਲੋਂ ਮੈਂ ਇਹੀ ਦੁਪੱਟਾ ਫੇਸ ਕਵਰ ਕਰਦੀ ਹਾਂ ਬਹੁਤ ਹੀ, ਇਸ ਕਰਕੇ ਜ਼ਿਆਦਾ ਹੰਢੂ ਛੇਤੀ, ਜ਼ਿਆਦਾ ਧੋਤਾ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਂਦੀ ਹਾਂ ਐਤਕੀ ਆ ਵੀ ਆ ਵੀ ਆਪਾਂ ਦੋ ਸੌ ਵਾਲਾ ਵੀ ਬਾਈ ਕੀਤਾ। ਇਹ ਆਪਣੇ ਪਿੰਡ ਦੀ ਸ਼ਾਪ ਆ ਤੇ ਦੋ ਸੌ ਦਾ ਉੱਥੋਂ ਬਾਈ ਕੀਤਾ ਸੀ। ਇਹਦਾ ਵੀ ਪੈਟਰਨ ਬਹੁਤ ਸੋਹਣਾ ਹੈ, ਦੇਖੋ ਇਹਦਾ ਵੀ ਬਹੁਤ ਸੋਹਣਾ ਪੈਟਰਨ। ਇਹ ਵੀ ਆਪਾਂ ਦੋ ਸੌ ਦਾ ਬਾਈ ਕੀਤਾ ਸੀ। ਤੇ ਇੱਕ ਆਪਣੇ ਕੋਲ ਮੈਰਿਜ ਟਾਈਮ ਆਪਾਂ ਨੂੰ ਗਿਫਟ, ਜਦੋਂ ਮੈਰਿਜ ਟਾਈਮ ਜਿਵੇਂ ਕੱਪੜੇ ਮਿਲਦੇ ਇੱਧਰੋਂ, ਸੋ ਉਹਨਾਂ ਦੇ ਵਿੱਚ ਆਹ ਦੁਪੱਟਾ ਆਇਆ ਸੀ। ਦੇਖੋ ਆਹ ਦੁਪੱਟਾ ਦੱਸੋ ਮੇਰਾ ਕਿੱਦਾਂ ਦਾ ਲੱਗੂਗਾ ਤੁਹਾਨੂੰ। ਇਹ ਘੁੱਗੀਆਂ ਟਾਈਪ ਦਾ ਬਣਿਆ ਹੋਇਆ, ਦੇਖੋ ਮੋਰ ਜੇ ਕਿ ਘੁੱਗੀਆਂ ਕੀ ਹੁੰਦੀਆਂ, ਦੇਖੋ ਮੈਂ ਤੁਹਾਨੂੰ ਕਿਵੇਂ ਦਿਖਾਵਾਂ।
ਇੱਕ ਮਿੰਟ, ਆਹ ਦੇਖੋ, ਪੱਲੇ ਹੈ ਇਹਦੇ ਤਿਆਰ ਕੀਤੇ ਹੋਏ। ਇਹ ਸਾਰਾ ਥ੍ਰੈਡ ਵਰਕ ਦਾ ਕੰਮ ਕੀਤਾ ਹੋਇਆ, ਕਾਟਨ ਦਾ ਦੁਪੱਟਾ ਹੈ, ਥ੍ਰੈਡ ਵਰਕ ਦਾ ਥੱਲੇ ਆਹ ਕੰਮ ਕੀਤਾ ਹੋਇਆ ਇਹਦੇ, ਧਿਆਨ ਨਾਲ। ਤੇ ਸਾਰੇ ਦੁਪੱਟੇ ਦੇ ਵਿੱਚ ਆਹ ਹੈ ਬੂਟੀ ਹੈ। ਇਹ ਦੁਪੱਟਾ ਬਹੁਤ ਸੋਹਣਾ ਲੱਗਾ ਮੈਨੂੰ। ਇਹਦਾ ਪ੍ਰਾਈਸ ਨਹੀਂ ਪਤਾ ਕਿਉਂਕਿ ਮੈਨੂੰ ਤਾਂ ਗਿਫਟ ਹੀ ਮਿਲਿਆ ਹੋਇਆ ਮੈਰਿਜ ਤੋਂ ਬਾਅਦ, ਜਦੋਂ ਨਵੇਂ ਨਵੇਂ ਆਪਾਂ ਮੈਰਿਜ ਤੋਂ ਬਾਅਦ ਮਿਲਦਾ ਨਾ ਗਰਮੀ ਦੇ ਵਿੱਚ, ਮੰਮੀ ਨੇ ਕੱਢ ਕੇ ਦਿੱਤੇ ਤੇ ਆਹ ਦੁਪੱਟਾ ਲਿਆ ਕਰ। ਮੈਨੂੰ ਨਹੀਂ ਪਤਾ ਗਾ, ਇਹ ਗਿਫਟ ਹੀ ਮਿਲਿਆ ਮੈਨੂੰ ਤਾਂ, ਕੀ ਇਹਦਾ ਪ੍ਰਾਈਸ ਨਹੀਂ ਮੈਨੂੰ ਪਤਾ। ਚਲੋ ਜੀ, ਇੱਕ ਦੁਪੱਟਾ ਆਪਣੇ ਕੋਲ ਆਹ ਇਹ ਸੌ ਰੁਪਏ ਵਾਲਾ, ਇਹ ਵੀ ਪਹਿਲਾਂ ਦਾ ਬਾਈ ਕੀਤਾ ਹੋਇਆ ਆਪਣਾ। ਇਹ ਲਾਈਟ ਜਿਹਾ ਸ਼ੇਡ ਹੈ ਥੋੜੇ ਵਾਲਾ ਵੀ, ਜਿਗ ਜੈਗ ਦਾ ਪੈਟਰਨ ਹੈ ਇਹਦੇ ਵਿੱਚ। ਚਲੋ ਜੀ, ਇਹ ਆਪਣਾ ਸੌ ਰੁਪਏ ਦਾ ਦੁਪੱਟਾ। ਹੁਣ ਆਪਾਂ ਉਹ ਦੁਪੱਟੇ ਦਿਖਾਉਂਦੇ ਜਿਹੜੇ ਬਿਲਕੁਲ ਹੀ ਅਨਲੱਗ ਆਪਣੇ ਕੋਲ, ਅਨ ਮਤਲਬ ਹੱਥ ਨਹੀਂ ਲਾਇਆ ਆਪਾਂ। ਲੋ ਜੀ, ਇਹ ਦੁਪੱਟਾ ਉਹਨਾਂ ਚ। ਲੋ ਜੀ, ਕਾ ਦੇਖੋ, ਬਲੈਕ ਤੇ ਮਸਟਰਡ ਜਿਹਦਾ ਨਾ ਕਨਸੈਪਟ ਹੈਗਾ, ਬਹੁਤ ਸੋਹਣਾ ਦੁਪੱਟਾ। ਇਹ ਮੈਂ ਬਿਲਕੁਲ ਟੱਚ ਵੀ ਨਹੀਂ ਕਰਿਆ। ਇਹਦਾ ਥੱਲੇ ਦੇਖੋ, ਇਹਦਾ ਸਾਈਡਾਂ ਦੇਖੋ, ਸਾਈਡਾਂ ਨੀਚੇ ਬਲੈਕ ਹੈ ਨਾ ਜਿਹੜਾ ਡਿਜ਼ਾਈਨ ਉਹ ਆ, ਤੇ ਜਿਹੜਾ ਉੱਪਰ ਯੈਲੋ ਜਿਹਾ ਦਿਖ ਰਿਹਾ, ਸਾਰਾ ਵਿਚਕਾਰ ਆਹ ਵਾਲਾ ਪੈਟਰਨ ਆ। ਤੇ ਦੁਪੱਟਾ I think ਇੱਕ ਸੌ ਵੀਹ ਦਾ, ਇੱਕ ਸੌ ਵੀਹ ਰੁਪਏ ਦਾ ਸੀ ਲਿਆ, ਪਿਛਲੇ ਸਾਲ ਹੀ ਲਏ ਹੋਏ। ਪਿਛਲੇ ਸਾਲ ਕੁਝ ਦੁਪੱਟਿਆਂ ਦੀ ਕਲੈਕਸ਼ਨ ਮੈਂ ਜ਼ਿਆਦਾ ਲਈ ਸੀ ਮੈਨੂੰ ਲੱਗਦਾ। ਕੁਛ ਨਾ ਮੰਮੀ ਨੂੰ ਜਿਹੜਾ ਮਤਲਬ ਸ਼ਾਪ ਤੇ ਜਾਂਦੇ ਆ, ਜਿਵੇਂ ਮੰਨ ਕੇ ਚੱਲੋ ਹਨਾ, ਆਪਣੇ ਪਿੰਡ ਵਾਲੇ ਤੇ ਵੀ ਕੋਈ ਦੁਪੱਟਾ ਪਸੰਦ ਆਉਂਦਾ, ਸੋ ਮੇਰੇ ਲਈ ਬਾਈ ਕਰਦੇ ਹੁੰਦੇ ਆਲਵੇਸ ਹੀ। ਸੋ ਆਪਣਾ ਅਲੱਗ ਦੁਪੱਟਾ ਪਿਆ ਜੇ ਆਪਾਂ ਟੱਚ ਨਹੀਂ ਕਰਿਆ। ਸੋ ਇੱਕ ਦੁਪੱਟਾ ਆਪਣਾ ਹੋਰ ਹੈ ਅਲੱਗ, ਇਹ ਵੀ ਆਪਣਾ ਪਹਿਲਾਂ ਦਾ ਲਿਆ ਹੋਇਆ। ਇਹ ਵੀ ਮੈਨੂੰ ਮੇਰਾ ਫੇਵਰੇਟ ਕਲਰ ਹੈ, ਸੋ ਇਹਨੂੰ ਮੈਂ ਰੱਖਿਆ ਹੋਇਆ, ਹਜੇ ਯੂਜ਼ ਨਹੀਂ ਕਰਦੀ। ਮੈਂ ਕਿਹਾ ਲੱਗੇ ਹਜੇ, ਤੁਹਾਨੂੰ ਪਤਾ ਘਰੇ ਲੱਗੇ ਹੋਏ ਇੰਨੇ ਦੁਪੱਟੇ ਲੱਗੇ ਆ। ਸੋ ਦੇਖੋ ਜੀ, ਇਹਦਾ ਪੈਟਰਨ ਆ ਵਿਚਕਾਰੋਂ ਸਾਰਾ ਏਦਾਂ। ਤੇ ਆਹ ਦੇਖੋ ਜੀ, ਇਹਦਾ ਨੀਚੇ ਦੇਖੋ ਕੱਟ ਕਿੰਨਾ ਸੋਹਣਾ। ਤੇ ਦੁਪੱਟਾ ਇਹ ਵੀ ਸਾਰਾ ਇੱਕ ਸੌ ਵੀਹ ਰੁਪਏ ਦਾ ਹੀ ਮੈਨੂੰ ਲੱਗਦਾ, ਇੱਕ ਸੌ ਵੀਹ ਕਿ ਪੱਚੀ ਦਾ, ਬਸ ਇੰਨਾ ਕੁ ਦਾ ਹੀ ਹੈ ਰੇਟ, ਕਿਉਂਕਿ ਪਹਿਲਾਂ ਦਾ ਲਿਆ ਨਾ ਪਿਛਲੇ ਸਾਲ। ਪਿਛਲੇ ਸਾਲ ਕੋਟਨ ਦੁਪੱਟੇ ਦਾ ਰੇਟ ਸੀਗਾ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਤੱਕ ਸੀਗਾ। ਤੇ ਉਦੋਂ ਪਹਿਲਾਂ ਪਿਛਲੇ ਸਾਲ, ਉਦੋਂ ਪਿਛਲੇ ਸਾਲ ਇੱਕ ਸੌ ਦਸ ਰੁਪਏ ਦਾ ਸੀ। ਉਦੋਂ ਬਾਅਦ ਸੌ, ਪਹਿਲਾਂ ਸੌ ਸੌ ਦੀਆਂ ਮਿਲੀਆਂ, ਸੌ ਦੀਆਂ ਹੁਣ ਵੀ ਮਿਲਦੀਆਂ ਨੇ। ਇਹ ਨਹੀਂ ਗੱਲ ਸੌ ਰੁਪਏ ਦੁਪੱਟਾ ਨਹੀਂ ਮਿਲਦਾ, ਸੌ ਰੁਪਏ ਦੁਪੱਟਾ ਮਿਲਦਾ। ਹਾਂਜੀ, ਇੱਕ ਆਪਾਂ ਦੋ ਸੌ ਰੁਪਏ ਦਾ ਤੁਹਾਨੂੰ ਦੱਸਿਆ, ਦੋ ਸੌ ਦੋ ਸੌ ਵਾਲੇ ਦੋ ਦਿਖਾਤੇ ਪਹਿਲਾਂ ਤੁਹਾਨੂੰ। ਇੱਕ ਆਪਾਂ ਆਹ ਲੈ ਕੇ ਆਂਦਾ ਸੀ। ਇੱਕ ਇਹ ਇਹ ਪਤਾ ਕਿੱਦਾਂ ਲੈ ਕੇ ਆਂਦਾ, ਇਹਦੇ ਜਗ੍ਹਾ ਤੇ ਕੋਈ ਹੋਰ ਲਿਆਂਦਾ ਸੀ ਮੈਂ ਸੂਟ ਦੇ ਨਾਲ ਮੈਚਿੰਗ ਕਰਕੇ ਯੈਲੋ ਕਲਰ the, but ਉਹ ਸੂਟ ਦੇ ਨਾਲ ਮੈਚਿੰਗ ਨਹੀਂ ਕਰਿਆ। ਫਿਰ ਮੈਂ ਉਹਨੂੰ ਐਕਸਚੇਂਜ ਕਰਕੇ, ਫਿਰ ਮੈਨੂੰ ਪਤਾ ਪੈਸੇ ਦਾ ਤੁਹਾਨੂੰ ਪਤਾ ਦਿੰਦੇ ਨਹੀਂ ਸੁਬਾਹ ਸੁਬਾਹ, ਫਿਰ ਮੈਂ ਚੇਂਜ ਕਰਕੇ ਆਹ ਕਲਰ ਦਾ ਲਿਆਈ ਸੀ। ਇਹਦਾ ਪੈਟਰਨ ਵੀ ਸੋਹਣਾ ਲੱਗਾ ਮੈਨੂੰ, ਦੇਖੋ ਧਿਆਨ ਨਾਲ, ਬਹੁਤ ਸੋਹਣਾ ਪੈਟਰਨ ਲੱਗਾ ਮੈਨੂੰ। ਇਹ ਵੀ ਆਪਣਾ ਅਲੱਗ ਆ, ਸੋ ਆਪਾਂ ਇਹਨੂੰ ਹਜੇ ਤੱਕ ਨਹੀਂ ਲਾਇਆ ਕਿਉਂਕਿ ਇੰਨੇ ਦੁਪੱਟੇ ਦੇਖੋ, ਦੋ ਦੋ ਸੌ ਵਾਲੇ ਵੀ ਮੇਰੇ ਦੋ ਲੱਗੇ ਹੋਏ ਆ, ਇੱਕ ਡੇਢ ਸੌ ਵਾਲਾ ਲੱਗਾ, ਬਾਕੀ ਸਾਰੇ ਇੱਕ ਸੌ ਵੀਹ ਪੱਚੀ ਵਾਲੇ। ਦੁਪੱਟੇ ਦੀ ਕਲੈਕਸ਼ਨ ਤੁਹਾਡੇ ਸਾਹਮਣੇ ਢੇਰ ਲੱਗਿਆ ਹੋਇਆ ਆਪਣੇ ਕੋਲ। ਲਓ ਜੀ, ਇੱਕ ਆਪਣੇ ਕੋਲ ਸੱਤਰ ਰੁਪਏ ਵਾਲਾ ਦੁਪੱਟਾ ਵੀ ਹੈਗਾ। ਦੇ ਦੋ ਪੀਸ ਲਿਆਂਦੇ ਸੀ, ਇੱਕ ਮੰਮੀ ਨੇ ਲੈ ਲਿਆ ਸੀ, ਇੱਕ ਮੈਂ ਲੈ ਲਿਆ ਸੀ। ਸੋ ਵੀ ਆਪਣਾ ਅਨਟੱਚ ਹੈ, ਇਹਨੂੰ ਵੀ ਆਪਾਂ ਟੱਚ ਨਹੀਂ ਕਰਿਆ। ਚਲੋ ਜੀ, ਇੱਕ ਤੁਹਾਨੂੰ ਪਤਾ ਮੰਮੀ ਨੇ ਐਤਕੀ ਮੈਨੂੰ ਬਰਥਡੇ ਤੇ ਗਿਫਟ ਵੀ ਇੱਕ ਦਿੱਤਾ ਦੁਪੱਟਾ, ਉਹ ਵੀ ਤੁਹਾਨੂੰ ਸ਼ੋਅ ਕਰ, ਜਿਨ੍ਹਾਂ ਨੇ ਨਹੀਂ ਦੇਖਿਆ। ਉਹਦਾ ਪੈਟਰਨ ਬਹੁਤ ਸੋਹਣਾ ਹੈ ਤੇ ਕਲਰ is also best.
ਲਓ ਜੀ, ਚੈੱਕ ਕਰੋ ਆਹ ਦੁਪੱਟਾ। ਇਹ ਵੀ ਦੁਪੱਟਾ ਦੋ ਸੌ ਵਾਲਾ। ਐਤਕੀ ਆਪਾਂ ਦੋ ਦੋ ਸੌ ਵਾਲੇ ਦੁਪੱਟੇ ਲਏ ਨੇ, ਦੋ ਸੌ ਵਾਲੇ ਚਾਰ ਦੁਪੱਟੇ ਹੋ ਗਏ, ਦੋ ਸੌ ਵਾਲੇ ਇੱਕ, ਡੇਢ ਸੌ ਵਾਲਾ, ਐਤਕੀ ਪੰਜ ਦੁਪੱਟੇ ਲਏ ਆਪਾਂ। ਲਓ ਜੀ, ਆਹ ਦਾ ਪੈਟਰਨ ਦੇਖੋ, ਫਲਾਵਰ ਵਾਲਾ ਪੈਟਰਨ ਹੈ, ਬਹੁਤ ਸੋਹਣਾ ਪੈਟਰਨ ਹੈ। ਕਮੈਂਟ ਕਰਕੇ ਦੱਸਿਓ ਸਭ ਤੁਹਾਨੂੰ ਸਭ ਤੋਂ ਜ਼ਿਆਦਾ ਸੋਹਣਾ ਮੇਰਾ ਦੁਪੱਟਾ ਕਿਹੜਾ ਲੱਗਾ ਪਲੀਜ਼। ਤੇ ਚਲੋ ਜੀ, ਆਪਣਾ ਜਿਹੜਾ ਵਲੌਗ ਆ ਇੱਥੇ ਹੀ ਸਮਾਪਤ ਕਰਦੇ ਆ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਹੜਾ ਦੁਪੱਟਾ ਜ਼ਿਆਦਾ ਸੋਹਣਾ ਲੱਗਾ। ਤੇ ਬਾਕੀ ਆਪਣੇ ਇੱਕ ਦੋ ਵੇਅਰ ਪੰਜ ਪੰਜ ਤੋਂ ਛੇ ਦੁਪੱਟੇ ਜੇ ਆਪਾਂ ਨੂੰ ਪਤਾ ਨਹੀਂ ਆਪਣੇ ਕਿੱਥੇ ਤੁਰੇ ਫਿਰ, ਕਿਉਂਕਿ ਤੁਹਾਨੂੰ ਪਤਾ ਕਲੈਕਸ਼ਨ ਆਪਣੇ ਦੁਪੱਟਿਆਂ ਦੀ ਆਹ ਜਿਹੜੀ ਆਪਾਂ ਲੈਂਦੇ ਆ, ਤੁਹਾਨੂੰ ਇਹਨਾਂ ਦੇ ਵਿੱਚ ਤੁਹਾਨੂੰ ਪਤਾ ਨਹੀਂ ਪਤਾ ਲੱਗਦਾ ਹੈਗਾ ਕਿੰਨੇ ਆਪਾਂ ਲਏ, ਕਿੱਧਰ ਗਏ ਆਪਣੇ ਦੁਪੱਟੇ। ਸੋ ਆਪਾਂ ਆਪਦੇ ਦੁਪੱਟਿਆਂ ਨੂੰ ਹੁਣ ਸਾਂਭਦੇ ਆ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ, ਤੇ ਦੱਸਿਓ ਤੁਹਾਨੂੰ ਕਿ- ਕਿਹੜਾ ਦੁਪੱਟਾ ਵਧੀਆ ਲੱਗਾ। ਤੇ ਬਾਕੀ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਕਮੈਂਟ ਕਰਦੇ ਹੋ ਤਾਂ ਹੌਸਲਾ ਹੁੰਦਾ ਬੰਦੇ ਨੂੰ ਕਿ ਕਮੈਂਟ ਕਰਿਆ ਹਨਾ, ਕਿ ਸਾਡੇ ਕੋਈ ਤਾਂ ਵਲੌਗ ਦੇਖਦਾ ਬੰਦੇ ਨੂੰ ਹੁੰਦਾ। ਇੱਕ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਜੇ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰੋਗੇ ਤਾਂ ਹੀ ਸਾਨੂੰ ਸਪੋਰਟ ਕਰ ਸਕੋ ਹਨਾ। ਸੋ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਜੀ। ਜਿੰਨੀ ਵੀ ਵੇਖਣੀ ਹੁੰਦੀ ਤੁਸੀਂ ਫੁੱਲ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਲਓ ਜੀ, ਆਪਾਂ ਹੁਣ ਤੁਹਾਨੂੰ ਦੱਸਾਂ, ਨਾਲ ਨਾਲ ਗੱਲਾਂ ਕਰ ਰਹੇ ਸੀ ਤੇ ਨਾਲ ਨਾਲ ਮੈਂ ਕਿਹਾ ਦੁਪੱਟਿਆਂ ਨੂੰ ਆਪਾਂ ਲਾ ਲਈਏ। ਤੇ ਜਿਹੜਾ ਮੰਮੀ ਨੇ ਗਿਫਟ ਕੀਤਾ ਇਹ ਦੁਪੱਟਾ ਆਪਾਂ ਲਾਵਾਂਗੇ ਨਰਾਤੇ, ਜਿਹੜੇ ਸਰਦੀ ਦੇ ਵਿੱਚ ਨਰਾਤੇ ਹੁੰਦੇ ਨੇ ਮਾਤਾ ਰਾਣੀ ਦੇ, ਸੋ ਆਪਾਂ ਉਦੋਂ ਨਰਾਤੇ ਰੱਖਾਂਗੇ, ਕਿਉਂਕਿ ਆਪਾਂ ਜਪ ਜੋਤ ਦੇ ਨਰਾਤੇ ਸੁੱਖੇ ਹੋਏ ਸੀ। ਸੋ ਆਪਾਂ ਨਰਾਤੇ ਰੱਖਾਂਗੇ ਤੇ ਆਪਾਂ ਉਦੋਂ ਉੱਚਾ ਦੁਪੱਟਾ ਲੈਂਦੇ ਹੁੰਦੇ ਹਾਂ ਇੱਕ, ਸੋ ਆਪਾਂ ਉਦੋਂ ਇਹ ਮੰਮੀ ਵਾਲਾ ਲਾ ਲਾਂਗੇ, ਤਾਂ ਹੀ ਮੰਮੀ ਨੇ ਕਲਰ ਵੀ ਸੋਹਣਾ ਦਿੱਤਾ ਆਪਾਂ ਨੂੰ। ਸੋ ਕਲਰ ਆਪਣਾ ਲੱਗ ਜੂਗਾ। ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।